ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਮਿੱਤਰਾਂ ਨੂੰ। ਸੋ ਦੋਸਤੋ, ਆਪਾਂ ਚੱਲੇ ਆਂ ਪੌਂਗ ਡੈਮ ਤੇ ਸਿਖਲਾਈ ਕੈਂਪ ਤੇ 10 ਦਿਨਾਂ ਲਈ, ਤੇ ਉੱਥੇ ਜਾ ਕੇ ਵਿਖਾਉਣੇ ਆ ਕੀ ਮਾਹੌਲ ਆ ਸਾਰਾ। ਸੋ ਮਿੱਤਰੋ, ਆਪਾਂ ਪਹੁੰਚ ਚੁੱਕੇ ਹਾਂ ਪੌਂਗ ਡੈਮ ਤੇ, ਜਿੱਥੇ ਆਪਣਾ ਸਿਖਲਾਈ ਦਾ ਪਹਿਲਾ ਦਿਨ ਸੀ ਔਰ ਸਾਨੂੰ ਪਵਾ ਕੇ ਲਾਈਫ ਜੈਕਟਾਂ ਤੇ ਵਾੜਤਾ ਪਾਣੀ 'ਚ, ਕਹਿੰਦੇ ਖਤਰੇ ਵਾਲੀ ਕੋਈ ਗੱਲ ਨਹੀਂ, ਤੇ ਜਿੱਥੇ ਸਾਨੂੰ ਦੱਸਣਗੇ ਤੈਰਨ ਦੇ ਤਰੀਕੇ, ਵੱਖ-ਵੱਖ ਤਰੀਕੇ, ਤੇ ਬਾਕੀ ਵੇਖਦੇ ਹਾਂ ਅੱਗੇ।
ਓਏ ਆਉਂਦੇ ਆ ਸਾਰੇ।
ਬਾਕੀ ਮਿੱਤਰੋ, ਇਸ ਵੀਡੀਓ 'ਚ ਕੁਝ ਖਾਸ ਨਹੀਂ ਹੈਗਾ, ਬਸ ਇੱਕ ਯਾਦਗਾਰੀ ਪਲ ਲਈ ਰਿਕਾਰਡ ਕਰਕੇ ਸਾਂਭੇ ਨੇ ਇਸ ਵੀਡੀਓ 'ਚ, ਤਾਂ ਜੋ ਆਪਾਂ ਫਿਰ ਵੀ ਕਿਤੇ ਇਹ ਆਨੰਦ ਆ ਜਿਹੜਾ ਵੀਡੀਓ ਦਾ ਮਾਣ ਸਕਦੇ ਹਾਂ, ਤਾਂ ਕਰਕੇ। ਲੋ ਵੀ ਦੋਸਤੋ, ਅੱਜ ਆਪਣਾ ਸੀ ਦੂਜਾ ਦਿਨ, ਜਿਹਦੇ ਵਿੱਚ ਇਹਨਾਂ ਨੇ ਸਾਨੂੰ ਕਾਇਕਿੰਗ ਤੇ rafting ਸਿਖਾਈ ਆ। ਤੇ ਬਾਕੀ ਦੇਖਦੇ ਆ ਅੱਗੇ ਦਾ ਮਾਹੌਲ ਕੀ ਬਣਦਾ। ਪਿੰਡਾਂ ਵਾਲੇ ਜਵਾਕ ਨੇ ਸਾਰੇ ਤੇ।
ਬੜੇ ਜਾਂਦੇ, ਬੜੇ ਜਾਂਦੇ।
ਨਿਕਲ ਜੂ, ਨਿਕਲ ਜੂ।
ਉਹ ਖਿੱਚਦੀ ਆ ਭਰਾਵਾ, ਖਿੱਚਦੀ ਆ। ਉਹ ਖਿੱਚਦੀ ਯਾਰ।
ਮੋੜ ਕੱਟੀ ਮਾੜੀ ਉਧਰ ਨੂੰ, ਥੱਲਾ ਵੱਲ ਨੂੰ। ਖਿੱਚਦੀਆਂ ਫੋਟੋ ਕਿੰਨੀ। ਭਰਾਵਾ ਮੋੜ ਲੈਣ। ਉਹ ਤੇਰੀ ਨੂੰ ਕਿੰਨੀਆਂ ਤੇਜ਼। ਉਹ ਤੇਰੀ।
ਚੱਕ ਲਓ।
ਹਾਏ ਓਏ, ਰਾਹ ਖਿੱਚ। ਉਹ ਘੇਰ ਲਿਆ, ਘੇਰ ਲਿਆ, ਘੇਰ ਲਿਆ, ਘੇਰ ਲਿਆ, ਚਲੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਦੋਸਤਾਂ ਮਿੱਤਰਾਂ ਨੂੰ। ਜਿੱਦਾਂ ਕਿ ਤੁਹਾਨੂੰ ਪਤਾ, ਅਸੀਂ ਆਏ ਹੋਏ ਹਾਂ ਡੈਮ ਤੇ ਸਪੋਰਟਸ ਐਕਟੀਵਿਟੀ ਲਈ ਤੇ ਅੱਜ ਸਾਨੂੰ ਦਿੱਤਾ ਗਿਆ ਸੀਗਾ ਟਾਸਕ ਸਵੱਛ ਭਾਰਤ ਦਾ। ਕਹਿੰਦੇ ਵੀ ਤੁਸੀਂ ਸਾਰੀ ਕਰਨੀ ਆ ਸਫਾਈ, ਜੇ ਵੀ ਜਿੰਨਾ ਵੀ ਇੰਸਟੀਚਿਊਟ ਸਾਰਾ। ਤੇ ਮੁੰਡਿਆਂ ਨੇ ਲਗਭਗ ਗਰਾਊਂਡ ਤੁਸੀਂ ਵੇਖ ਲਓ ਓਕੇ ਕਰਤਾ ਹੈ। ਕਿਤੇ ਕੋਈ ਕਚਰਾ ਨਹੀਂ ਦਿੰਦਾ। ਨੌਜਵਾਨ ਪੂਰੇ ਮਿਹਨਤੀ ਆ। ਸਾਡੇ ਗਰੁੱਪ ਨੂੰ ਆ ਗਰਾਊਂਡ ਮਿਲਿਆ ਸੀ, ਕਈਆਂ ਨੂੰ ਉਧਰ ਨੀਚੇ ਵਾਲੀ ਸਾਈਡ ਮਿਲੀ ਸੀ, ਕਈਆਂ ਨੂੰ ਇੱਧਰ ਮਿਲਿਆ ਸੀਗਾ। ਤੇ ਪੂਰਾ ਓਕੇ ਆ, ਡਨ ਹੋ ਗਿਆ ਸਾਰਾ। ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਕਿਤੇ ਕੋਈ ਕਾਗਜ਼ ਦਾ ਟੁਕੜਾ ਕੁਝ ਨਹੀਂ ਦਿਖ ਰਿਹਾ। ਇੱਧਰ ਲੱਗਿਆ ਚੋਬਰ ਪੂਰਾ ਖਿੱਚ ਕੇ।
दूसरा कारण, दूसरा कारण।
मैंने भी किया था उससे सच्चा प्यार, दे गई धोखा, हो गया बर्बाद।
मैंने भी किया था सच्चा प्यार, ले भाई दो घूंट तू भी मार।
हाँ मेरे भाई।
ये था नशे का तीसरा कारण।
तीसरा कारण, तीसरा कारण।
अब हम आपको बताएंगे नशे से बचने के उपाय। नशे से बचने के उपाय, नशे से बचने के उपाय। ये है पहला उपाय।
ला भाई सिगरेट दे, जला इसको।
भाई, वो देखो कॉलेज के लड़के जा रहे हैं।
बुलाओ उसे।
ਇਹਨੂੰ ਚੁੰਨੀ ਤਾਂ ਦੇ ਦੇਣੀ ਸੀ।
ऊपर वालों ने कर दी हमारी विदाई।
मैंने भी की थी बहुत पढ़ाई, ले ले बहन तू भी कर ट्राई।
ये था लड़कियों का नशे में पड़ने का कारण। अब हम आपको बताते हैं लड़कियां इससे कैसे बच सकती हैं, कैसे बच सकती हैं।
ਓ ਲਾਲੀ ਕਿਵੇਂ ਦਿਖਾਈ ਰੰਗਾਂ, ਓ ਛਿੜੀਆਂ ਕੌਮਾਂ ਦੇ ਵਿੱਚ ਜੰਗਾਂ, ਲਾਲੀ ਕਿਵੇਂ ਦਿਖਾਈ ਰੰਗਾਂ, ਟੁੱਟੀਆਂ ਲਾਵਾਂ ਵੇਲੇ ਵੰਗਾਂ, ਹੋ ਟੁੱਟੀਆਂ ਲਾਵਾਂ ਵੇਲੇ ਵੰਗਾਂ, ਦਾਦੀ ਮਹਿੰਦਰੀ ਕੌਰ ਦੀਆਂ, ਹਾਏ। ਹੋ ਮੈਨੂੰ ਫੇਰ ਦੁਬਾਰਾ ਬਾਪੂ ਗੱਲਾਂ ਦੱਸ ਲਾਹੌਰ।
ਚੱਕ ਮੇਰੀ ਲਿਆ ਦੋ, ਮੇਰੀ, ਮੇਰੀ।
ਅੱਠ ਜਣੇ ਸੀ, ਚਾਰ ਅਸੀਂ ਦੇ ਆਏ, ਚਾਰ ਰਹਿ ਗਏ।
ਝੁਮਕੇ ਲਿਆ ਦੂੰ ਪੈਰੀਂ ਜੁੱਤੀ ਝਾਂਜਰਾਂ ਵਾਲੀ, ਪੈਰੀਂ ਜੁੱਤੀ ਝਾਂਜਰਾਂ ਵਾਲੀ, ਫੁੱਲ ਵਾਂਗੂ ਧਰ ਦੇਂਗੀ ਨੀ, ਨਾ ਮਿੱਤਰਾਂ ਨਾਲ ਜਾਂਦੀ, ਫੁੱਲ ਵਾਂਗੂ ਧਰ ਦੇਂਗੀ।
ਪਾਸਾ ਵੱਟ ਕੇ ਲੰਘ ਕੋਲ ਦੀ, ਪਾਸਾ ਵੱਟ ਕੇ ਲੰਘ ਕੋਲ ਦੀ, ਮੇਰੀ ਸੀ ਟੁੱਟ ਪੈਂਦੀ ਨੀ ਲਾ ਕੇ ਤੋੜ ਗਈ, ਸੱਜਣਾ ਨਾਲ ਪ੍ਰੀਤ ਲਾ ਕੇ ਤੋੜ ਗਈ, ਸੱਜਣਾ ਨਾਲ ਪ੍ਰੀਤ ਲਾ ਕੇ ਤੋੜ ਗਈ।
ਉਹ ਗਰਮ ਬੋਤਲਾਂ, ਸਰਦ ਬੋਤਲਾਂ, ਖੂਹ ਤੇ ਪਾਣੀ ਭਰਦੀ, ਬਾਰੀ ਦੇ ਵਿੱਚ ਛੜਾ ਖਲੋਤਾ, ਉਹਦੇ ਜੱਡਾ ਲੰਦੀ। ਉਹ ਬਾਰੀ ਦੇ ਵਿੱਚ ਛੜਾ ਖਲੋਤਾ, ਉਹਦੇ ਜੱਡਾ ਲੰਦੀ, ਪੁਸ਼ਪਾ ਪਟਨਾ ਦੀ ਪੱਗ ਦੇ ਉੱਤੇ ਮਾਰਦੀ।
ਸੋ ਮਿੱਤਰੋ, ਅੱਜ ਮੌਸਮ ਥੋੜ੍ਹਾ ਜਿਹਾ ਠੰਡਾ ਹੋਣ ਕਰਕੇ ਅੱਜ ਫਿਰ ਪਾਣੀ 'ਚ ਨਹੀਂ ਕੀਤੀ ਸਵਿਮਿੰਗ, ਕਿਉਂਕਿ ਪਾਣੀ ਤਾਂ ਪਹਿਲਾਂ ਹੀ ਬਹੁਤ ਚਿਲਡ ਆ, ਨਿਰੀ ਬਰਫ਼ ਹੀ ਖੁਰ ਖੁਰ ਆ ਰਹੀ ਆ ਤੇ ਥੋੜ੍ਹੀ ਜਿਹੀ ਠੰਡ ਸੀ ਅੱਜ, ਤਾਂ ਕਰਕੇ ਫਲੱਪੀਆਂ ਫੁਲਪੀਆਂ ਪਾ ਕੇ ਅੱਜ ਆਹ ਸਿੰਪਲ ਬੋਟ ਦਾ ਨਜ਼ਾਰਾ ਲੈ ਰਹੇ ਹਾਂ ਪਾਣੀ ਦੇ ਵਿੱਚ। ਤੇ ਬਾਕੀ ਵਿਖਾਉਣੇ ਆ ਅੱਗੇ ਤੁਹਾਨੂੰ ਸੇਲਿੰਗ ਬੋਟ।
ਸੋ ਦੋਸਤੋ, ਇਹਨੂੰ ਕਹਿੰਦੇ ਆ ਸੇਲਿੰਗ ਬੋਟ। ਇਹਨੂੰ ਚਲਾਉਣ ਵਾਸਤੇ ਕਿਸੇ ਚੱਪੂ ਦੀ ਲੋੜ ਨਹੀਂ ਹੁੰਦੀ, ਬਸ ਆ ਜਿਹੜੇ ਪਰਦੇ ਜਿਹੇ ਲੱਗੇ ਆ, ਇਹਨਾਂ ਨਾਲ ਹੀ ਚੱਲਦੀ ਹੈ ਹਵਾ ਦੇ ਦਬਾਅ ਨਾਲ। ਤੇ ਇਹਨੂੰ ਚਲਾਉਣ ਵਾਸਤੇ ਪੂਰਾ ਤਜਰਬਾ ਚਾਹੀਦਾ ਤੇ ਫਿਰ ਹੀ ਇਹ, ਬਾਕੀ ਇਹ ਸਿੱਧੀ ਨਹੀਂ ਚੱਲਦੀ, ਹਵਾ ਦੇ ਤਰੀਕੇ ਨਾਲ ਹੀ ਕਦੀ ਉਂ ਨੂੰ ਜਾਂਦੀ, ਕਦੀ ਉਂ ਨੂੰ ਚੱਲਦੀ ਆ, ਪਰ ਮੰਜ਼ਿਲ 'ਤੇ ਪਹੁੰਚ ਜਾਂਦੀ ਆ ਜੇ ਚਲਾਉਣ ਵਾਲਾ ਬੰਦਾ ਵਧੀਆ ਐਕਸਪਰਟ ਹੋਵੇ। ਤੇ ਬਾਕੀ ਜਿੰਨੀ ਹਵਾ ਤੇਜ਼ ਹੋਊਗੀ, ਉਨੀ ਤੇਜ਼ ਚੱਲਦੀ ਆ, ਜਿੰਨੀ ਹਵਾ ਸਲੋ ਹੋਊਗੀ, ਉਨੀ ਸਲੋ ਚੱਲਦੀ ਆ। ਤੇ ਇਹਦਾ ਵੀ
ਓ ਪਿੱਛੇ ਕਰ, ਪਿੱਛੇ।
ਮੈਂ ਵੀ ਬਹਿਣਾ ਭਰਾ ਯਾਰ, ਏਦਾਂ ਨਾ ਕਰੋ।
ਓ ਚੱਪਲ ਥੱਲੇ ਕਰ ਓਏ। ਜੀ, ਜਿੱਦਾਂ ਕਿ ਤੁਹਾਨੂੰ ਪਤਾ ਵੀ ਆਪਣਾ ਹੋ ਗਿਆ ਖਾਣ ਦਾ ਟਾਈਮ। ਲੈ ਵੀ ਮਿੱਤਰੋ, ਇੱਧਰ ਬਣਿਆ ਏ ਮੁੰਡਿਆਂ ਵਾਸਤੇ ਮੀਟ, ਜਿਹੜੇ ਨਾਨ ਵੈਜ ਵਾਲੇ ਆ। ਤੇ ਇੱਧਰ ਲੈ ਕਹਿੰਦਾ ਪੀਸ ਰੱਖ ਦੇ ਮੋਟੇ ਮੋਟੇ। ਤੇ ਸਾਡੇ ਵਾਸਤੇ ਬਣਿਆ ਮਟਰ ਪਨੀਰ ਤੇ ਰੋਟੀ ਘੈਂਟ ਹੁੰਦੀ ਆ। ਤੇ ਇੱਧਰ ਬਾਈ ਫਿਰੋਜ਼ਪੁਰ ਵਾਲੇ ਆਪਣੇ, ਤੇ ਇੱਧਰ ਨਾਲ ਮਿੱਠੇ 'ਚ ਗੁਲਾਬ ਜਾਮੁਨ। ਵਾਹ, ਕਿਆ ਬਾਤ ਹੈ। ਇੱਧਰ ਚੋਬਰ, ਹਾਏ ਹਾਏ। ਠੀਕ ਏ। ਤੂੰ ਨਾਨ ਵੈਜ ਆ, ਉਹ ਵੈਜ ਆ, ਹੈਂ? ਹਾਂ, ਠੀਕ ਆ, ਨਹੀਂ ਨਹੀਂ, ਠੀਕ ਆ। ਆ ਬਾਈ ਵੀ ਵੈਜ ਆ, ਤੇ ਵੈਜ ਹੀ ਆ ਸਾਰੇ, ਠੀਕ ਏ।
Ready, 1, 2, 3, start, go!
Go! Go! Go!
ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ।
ਨਾ, ਨਾ, ਮੈਨੂੰ ਜੈਕਟ ਫੜਾਓ ਤੁਸੀਂ, ਜੈਕਟ ਫੜਾਓ।
ਜੈਕਟ ਫੜਾਓ ਬਸ।
ਜੈਕਟ ਫੜਾਓ। ਹੁਣ ਹੋ ਗਿਆ ਸਾਡਾ ਲੰਚ ਦਾ ਟਾਈਮ, ਜਿੱਥੇ ਸਾਰੇ ਮੁੰਡੇ ਬਹਿ ਕੇ ਰੋਟੀ ਖਾਣ ਡਏ ਨੇ।
ਕੁਝ ਇੱਧਰ ਬਾਲਕੋਨੀ 'ਚ ਬੈਠੇ ਆ, ਇੱਥੇ ਬਹਿ ਕੇ ਲੰਗਰ ਛਕਣ ਡਏ ਆ। ਕਹਿੰਦੇ ਤਿਆਰ ਨੇ, ਵੀਡੀਓ ਬੜੀ ਖਤਰਨਾਕ ਘੈਂਟ ਬਣਨੀ ਜੀ। ਹਾਂ, ਨਹੀਂ ਨਹੀਂ, ਉਹ ਕੋਚ ਸਾਹਿਬ ਚੱਲੇ ਆ। ਇੱਧਰ ਕਹਿੰਦੇ ਚੋਬਰ ਖਤਰੋਂ ਕਾ ਖਿਲਾੜੀ।
ਇੱਧਰ ਮਿੱਤਰੋ ਕਹਿੰਦੇ ਕੁੜੀਆਂ ਵੀ ਕਿਸੇ ਗੱਲੋਂ ਘੱਟ ਨਹੀਂ ਤੇ ਆ ਗਈ ਆ surfing ਬੋਰਡ ਤੇ ਕਰਨ ਲਈ surfing. ਤੇ ਇੱਕ ਵਾਰੀ ਤਾਂ ਗੋਤੇ ਗੂਤੇ ਬਹੁਤ ਦਿੱਤੇ ਆ ਕੋਚ ਸਾਹਿਬ ਨੇ। ਹੁਣ ਅੱਗੇ ਦੇਖੋ ਕੀ ਬਣਦਾ, ਹੁੰਦੀ ਕਾਮਯਾਬ ਕਿ ਨਹੀਂ ਸਰਫਿੰਗ ਬੋਰਡ ਦੇ ਉੱਤੇ ਖਲੋਣ ਲਈ। ਤੇ ਲੱਗਦਾ ਵੀ ਕੁੜੀ ਕੋਸ਼ਿਸ਼ ਪੂਰੀ ਕਰ ਰਹੀ ਆ ਤੇ ਲੱਗਦਾ ਕਾਮਯਾਬ ਹੋਇਆ ਨਹੀਂ ਜਾਣਾ ਕਹਿੰਦੇ। ਨਹੀਂ ਮਿੱਤਰੋ, ਅੱਧ ਜੇ ਚਲੀ ਗਈ ਆ, ਲੱਗਦਾ ਖੜ੍ਹੀ ਹੋਊਗੀ surfing ਬੋਰਡ ਤੇ। ਨਹੀਂ, ਬੈਠ ਗਈ, ਬੈਠ ਗਈ, ਨਹੀਂ ਬਣਨੀ ਗੱਲ। ਇਹ ਨਹੀਂ ਨਹੀਂ ਮਿੱਤਰੋ, ਇਹ ਓ ਮਿੱਤਰੋ ਖੜੋ ਗਈ ਏ, ਲੈ ਬਣ ਗਈ ਉਹ ਗੱਲ। ਮਿੱਤਰੋ, ਆਹ ਹੋ ਗਈ ਏ ਕਾਮਯਾਬ।
ਲਓ ਵੀ ਮਿੱਤਰੋ, ਸਾਹਮਣੇ ਆਉਂਦੀ ਪਈ ਜੇ ਕੁੜੀ, ਹੋ ਗਈ ਆ ਕਾਮਯਾਬ surfing ਬੋਰਡ ਦੇ ਉੱਤੇ ਖੜੋਣ ਤੇ। ਤੇ ਕਿਲੋਮੀਟਰ ਦਾ ਗੇੜਾ ਲਾ ਤਾ ਇਹਨੇ, ਉੱਧਰੋਂ ਪਰਿਓਂ ਆਈ ਆ ਬੋਟ ਘੁੰਮ ਕੇ। ਪਰ ਮਿੱਤਰੋ, ਜਾਨ ਬੜੀ ਲੱਗਦੀ ਜੇ ਕਰਨ ਵਾਸਤੇ, ਬਾਹਾਂ ਦੀ ਜਾਨ ਮੁੱਕ ਜਾਂਦੀ, ਲੱਤਾਂ ਦੀ ਵੀ। ਜਿਵੇਂ ਬੰਦਾ ਡੰਡੇ ਤੇ ਨਹੀਂ ਲਮਕਦਾ, ਉਹ ਹਿਸਾਬ ਬਣਦਾ। ਤੇ ਬਹੁਤ ਔਖਾ ਕੰਮ ਹੈ। ਦੇਖਣ ਨੂੰ ਜਿੱਡਾ ਸੌਖਾ ਲੱਗਦਾ, ਏਡਾ ਸੌਖਾ ਹੈ ਨਹੀਂ ਗਾ। ਬਾਹਾਂ ਦੀ ਵੀ ਜਾਨ ਮੁੱਕ ਜਾਂਦੀ ਤੇ ਲੱਤਾਂ ਦੀ ਵੀ। ਇਹ ਲੱਗਦਾ ਹੁਣ ਡਿੱਗੂਗੀ, ਡਿੱਗਣ ਕਿਨਾਰੇ ਹੀ ਆ। ਬੰਦਾ ਥੱਕ ਜਾਂਦਾ ਬਾਈ, ਇੰਨਾ ਲੰਮਾ ਨਹੀਂ ਇਹ ਤੇ ਹੁੰਦਾ। ਤੇ ਲੱਗਦਾ ਵੀ ਬਸ ਆਓ ਲੈ ਡਿੱਗ ਪਈ ਉਹ। ਇਹ ਜਾਊ ਹੁਣ ਬਹਿ ਗਈ। ਠੀਕ। ਕੋਚ ਸਾਹਿਬ ਵੀ ਕਿਹੜਾ ਬੀੜੀ ਡੱਕਦੇ ਆ, ਉਹ ਵੀ ਗੋਤੇ ਦਿੰਦੇ ਰੀਝ ਨਾਲ। ਤੇ ਨਹੀਂ ਹੋ ਲੈ ਮਿੱਤਰੋ, ਕੁੜੀ ਫੇਰ surfing ਬੋਰਡ ਤੇ ਖਲੋ ਗਈ ਓ। ਇਹ ਬਹੁਤ ਤਗੜਾ ਕੰਮ ਆ ਮਿੱਤਰੋ, ਜਿੰਨਾ ਵੇਖਣ ਨੂੰ ਲੱਗਦਾ ਓਨਾ ਸੌਖਾ ਹੈ ਨਹੀਂ ਗਾ। ਲੱਤਾਂ ਬਾਹਾਂ 'ਚ ਜਾਨ ਮੁੱਕ ਜਾਂਦੀ ਹੈ ਇਹਨੂੰ ਕਰਦਿਆਂ ਕਰਦਿਆਂ। ਤੇ ਪਰ ਬਹੁਤ ਵਧੀਆ ਕੀਤਾ ਕੁੜੀ ਨੇ, ਵੈਲ ਡਨ। ਇਹਦੇ 'ਚ ਮਿੱਤਰੋ ਜਿੰਨਾ ਆਪਣਾ ਵਜ਼ਨ ਘੱਟ ਹੈ, ਓਨਾ ਜ਼ਿਆਦਾ ਵਧੀਆ ਹੁੰਦਾ ਹੈ। ਜਿੰਨਾ ਵਜ਼ਨ ਵੱਧ, ਓਨਾ ਹੀ ਔਖਾ ਹੁੰਦਾ ਹੈ। ਸੋ ਇਹ ਤਾਂ ਹੋ ਗਈ ਕਾਮਯਾਬ। ਚਲੋ ਜੀ।
ਉਹ ਖਿੱਚਦੀ ਆ ਭਰਾਵਾ, ਖਿੱਚਦੀ ਆ। ਉਹ ਖਿੱਚਦੀ ਯਾਰ।
ਹਿੱਲਿਆ ਨਹੀਂ ਜਾਂਦਾ, ਉੱਥੇ ਹੀ ਖੜਾ ਐ ਜਾਂਦਾ, ਦੇਖ ਲੈ।
ਸਰ ਆਓ ਇੱਧਰ ਨੂੰ।
ਉਰੇ ਘੁਮਾਓ ਇਹਨੂੰ ਕਿਸ਼ਤੀ ਨੂੰ।
ਐਦਾਂ ਥੋੜੀ ਮਾਰਨੀ ਆ, ਐਦਾਂ।
ਮੈਂ ਪਿੱਛੇ ਨੂੰ ਮਾਰਨੀ ਆ, ਸਿਰ ਥੱਲੇ ਕਰਕੇ। ਮੇਰੀ ਵੀਡੀਓ ਨਹੀਂ ਵੇਖੀ ਤੁਸੀਂ? ਹਾਂਜੀ, ਉਹ ਘੁਮਾਈ ਉਧਰ। ਸਾਰਿਆਂ ਨੂੰ ਮਾਰ ਲੈਣ ਦਿਓ।
ਕਿਸ਼ਤੀ ਤੇ ਲਿਆਓ।
ਤੁਸੀਂ ਪੋਲ ਚ ਨੁੱਕਰ ਤੇ ਪਹੁੰਚ ਜਾਣਾ।
ਰੈਡੀ?
ਤੁਸੀਂ ਹੱਥ ਮਾਰੋ।
ਰੈਡੀ? 1, 2, 3, ਸਟਾਰਟ। ਉਹ ਸਰ ਦੀ ਬਰਾਬਰ। ਚਲੋ ਬਾਈ, ਚਲੋ।
ਚੱਲ ਇੱਧਰ ਮਾਰ।
ਉਹ ਸਾਹਿਬ ਕਿੱਧਰ ਗਿਆ? ਦੀਂਹਦੇ ਨਹੀਂ ਕਿਆ ਕਦੇ ਉੱਲੇ।
ਜਲਦੀ ਲਿਆਉਣਾ ਡਬਲ।
ਚਲੋ, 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 ਚਲੋ।
ਇੱਕ, ਦੋ, ਇੱਕ, ਦੋ, ਇੱਕ, ਦੋ, ਇੱਕ, ਦੋ।
ਨਹੀਂ ਆ, ਨਹੀਂ ਸਰ ਜੀ, ਤੁਸੀਂ ਆ ਲੱਗ ਗਿਆ, ਛਾਲ ਨਹੀਂ ਮਾਰੀ।
ਬਹੁਤ ਮਾੜੀ ਹੋਣੀ ਅੱਜ
ਇੱਕ ਗੱਲ ਹੈਗੀ ਜੇ, ਫਾਇਦਾ ਜੇ, ਜੇ ਨਾ ਚੜ੍ਹਨਗੇ, ਜੇ ਚੜ੍ਹ ਕੇ ਉਹਨਾਂ ਸਿੱਟ ਦੇਣਾ।
ਉਹਨਾਂ ਦਾ ਸਟੈਮਿਨਾ ਓਨਾ ਵੱਧ ਜਾਣਾ।
ਹਾਂ, ਨਹੀਂ, ਇਹਨਾਂ ਨੂੰ ਸੁੱਟ ਦੇਣਾ।
ਤੁਹਾਨੂੰ ਫਾਇਦਾ ਆ।
ਤੁਸੀਂ ਲਾਓ ਜ਼ੋਰ। ਆਹ ਲੱਤਾਂ ਵੇਖੀਂ, ਕੋਚ ਸਾਹਿਬ ਅੱਜ ਪਾਉਣਾ ਨਹੀਂ ਤੁਹਾਨੂੰ, ਆਉਂਗੇ ਇੰਜ ਹੀ। ਨਹੀਂ, ਅਸੀਂ ਨਹੀਂ ਕੁਛ ਕਿਹਾ, ਕੁਲਵਿੰਦਰ ਸਾਰੇ ਆਪਦੀ ਜਾਨ ਬਚਾਉਂਦੇ, ਕਹਿੰਦੇ ਜੇ ਉਹ ਆ ਗਏ ਨੇ ਮੈਨੂੰ ਸੁੱਟ ਦੇਣਾ, ਤਾਂ ਕਰਕੇ ਅਸੀਂ ਭਜਾਉਂਦੇ ਆ। ਚਲੋ, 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 ਆ ਗਏ, ਚਲੋ। ਆ ਜਾਓ ਸਰ ਜੀ, ਆ ਜਾਓ, ਆ ਜਾਓ। ਬਹਾ ਲੈਨੇ ਤੁਹਾਨੂੰ।
ਉਹ ਹੁਣ ਪੂਰੀ ਤੇਜ਼ ਹੋ ਗਈ।
ਹਾਂ।
ਉਹ ਤੁਹਾਡੇ ਸਰ ਦੀਆਂ ਲੱਤਾਂ ਚੁਕਾ ਤੀਆਂ।
ਤੋਰ ਕੇ ਲਿਆਂਦਾ ਨੂੰ।
ਸਰ ਦੀ ਬਣਾਓ ਉਧਰ। ਉਹ ਪਿਛਲੇ ਜਵਾਬ।
ਸਰ ਜੀ, ਤੁਹਾਨੂੰ ਸਜ਼ਾ ਮਿਲੀ ਆ ਕੁਲਵਿੰਦਰ ਸਰ ਨੂੰ ਧੱਕਾ ਮਾਰਨ ਦੀ, ਨਹੀਂ ਤਾਂ ਤੁਹਾਨੂੰ ਬਹਾ ਲੈਣਾ ਸੀ ਅਸੀਂ।
ਪਿਛਲੇ ਨੂੰ ਧਰਨ ਪੈ ਜਾਣੀ, ਉਹ ਪਿਛਲੇ ਨੂੰ ਧਰਨ ਪੈ ਜਾਣੀ।
ਉਹ ਅੱਗੇ ਦੀ ਘੇਰਾ ਪਾਉਣਗੇ।
ਉਹ ਭਾਈ ਸਰ ਦਾ ਸਰ। ਪਿਤਾ ਜੀ, ਪਿਤਾ ਜੀ।
ਉਹ ਤੇਰੀ।
ਚਮਕਾਰ ਉਧਰ।
ਉਹਨੇ ਚਮਕੌਰ ਨੇ।